ਪ੍ਰੀਤੀ ਨੂੰ ਫੋਨ ਕਰਦੀ ਆ, ਨਹੀਂ ਬਾਹਲੇ ਦਿਨ ਹੋ ਗਏ ਆਈ ਨੂੰ, ਵੀ ਆ ਜਾਊਗੀ, ਮੈਨੂੰ ਮਿਲ ਜੂਗੀ, ਜੀ ਜਾ ਕਰੀ ਜਾਂਦਾ, ਕਰਦੀ ਆ ਫੋਨ, ਗੱਲਾਂ ਕਰ ਲਾਂਗੀਆਂ ਦੋਨੇ ਮਾਵਾਂ ਧੀਆਂ, ਦੁੱਖ ਸੁੱਖ ਸੌ। ਹੈਲੋ, ਹਾਂ ਸ- ਨਮਸਤੇ। ਹੋਰ ਪ੍ਰੀਤੀ ਕਿਵੇਂ ਆ ਪੁੱਤ? ਅੱਛਾ ਠੀਕ ਹੈ। ਐਂ ਫੋਨ ਕੀਤਾ ਸੀ, ਮੈਂ ਕਿਹਾ ਮੇਰੇ ਤਾਂ ਨਾ ਬਾਹਲੇ ਜੀ ਜਾ ਕਰੀ ਜਾਂਦਾ ਹੈ ਤੇ ਆ ਜਾ, ਮੈਂ ਕਿਹਾ ਮੈਨੂੰ ਮਿਲ ਜਾ ਕੇ, ਤੇ ਨਾਲ ਉਹਨੂੰ ਮੇਰੇ ਦੋਤੇ ਨੂੰ ਵੀ ਲੈ ਆਈ, ਜੇ ਜਮਾਈ ਦਾ ਟਾਈਮ ਹੋਇਆ ਤਾਂ ਮੇਰੇ ਜਮਾਈ ਵੀ ਆ ਜਾਊਗਾ। ਹਾਂ, ਤਿੰਨੇ ਜਾਣੇ ਆ ਜਾਓ ਪੁੱਤ। ਕਦੋਂ ਕੁ ਤੱਕ ਕੰਮ ਕੁੰਮ ਕਰੀ ਬੈਠੀ ਐ? ਕੰਮ ਨਿਬੇੜ ਲਿਆ ਸਾਰਾ? ਅੱਛਾ, ਨਿਬੇੜੀ ਬੈਠੀ ਐ। ਆ ਜਾ ਪੁੱਤ, ਮੈਨੂੰ ਤਾਂ ਐ ਹੋਇਆ ਪਿਆ ਹੈ ਵੀ ਪ੍ਰੀਤੀ ਕਦੋਂ ਆਵੇ, ਮੇਰੇ ਤਾਂ ਜਮੀ ਨੀ ਜੀ ਲੱਗਦਾ। ਠੀਕ ਹੈ। ਮੇਰੀ ਗੱਲ ਸੁਣੀ ਬੇਟੇ।
ਹਾਂਜੀ ਮੰਮੀ।
ਉਹ ਨਾ ਪ੍ਰੀਤੀ ਆਉਂਦੀ ਹੈਗੀ, ਜਲਦੀ ਜਲਦੀ ਕੰਮ ਨਿਬੇੜ ਲੈ, ਉਹ ਤਾਂ ਸੁਨੇਹਾ ਹੀ ਕੰਮ ਨਿਬੇੜ ਲੈਂਦੀ ਹੈ, ਇੱਥੇ ਗੇੜੇ ਗਈ ਖਾਈ ਜਾਂਦੀ ਹੈ, ਜਿੱਲ ਜਿੱਲ ਕਰੀ ਜਾਂਦੀ ਹੈ।
ਹਾਂਜੀ। ਮੰਮੀ, ਜਿੱਲ ਜਿੱਲ ਕਿਉਂ ਕਰੀ ਜਾਂਦੀ ਐ? ਮੈਂ ਕਿਹੜੇ ਵੇਲਿਆਂ ਦੀ ਤਾਂ ਕੰਮ ਕਰੀ ਜਾਂਦੀ ਐ ਮੈਂ ਵੀ, ਹੁਣ ਮੈਂ ਕਿਹੜਾ ਵਿਹਲੀ ਬੈਠੀ।
ਸਬਜ਼ੀ ਬਣਾ ਲਈ, ਮਟਰ ਪਨੀਰ ਦੇਖ ਲੈ, ਇੱਕ ਹੋਰ ਮੰਗਾ ਲਿਆ ਕਰ ਕਈ ਸਬਜ਼ੀਆਂ।
ਕੋਈ ਨਾ, ਬਣਾ ਲਊ।
ਮਿੱਠਾ ਵੀ ਬਣਾ ਲਈ ਨਾਲ ਕੁਛ।
ਕੋਈ ਨਾ।
ਮੈਂ ਤਾਂ ਕਿੰਨੇ ਫੋਨ ਲਾਤੇ, ਕਹਿੰਦੀ ਛੇਤੀ ਆ ਜਾਓ, ਛੇਤੀ ਆ ਜਾਓ, ਉਡੀਕੀ ਜਾਂਦੀ ਹੈਗੀ।
ਹੋਰ ਚਾਅ ਤਾਂ ਹੁੰਦਾ ਹੀ ਹੈ, ਚਾਅ ਚੜਾ ਰੱਖਿਆ ਹੋਊਗਾ, ਨਾਲੇ ਮੈਂ ਵੀ ਤਾਂ ਜਾਊਂਗੀ, ਐ ਕਹਿੰਦੀ ਹੋਊਗੀ ਵੀ ਭੂਆ ਵੀ ਆਊਗੀ ਨਾਲ।
ਹਾਂ, ਚਾਅ ਚੜ੍ਹ ਜੂਗਾ ਮੰਮੀ ਨੂੰ ਤਾਂ ਤੁਹਾਨੂੰ ਵੇਖ ਕੇ।
ਹੋਰ
ਹੋ ਆਉਂਦੀਆਂ ਨੇ, ਦੇਖ ਲੈ ਲੈ ਨਾਲ ਉਹਨੂੰ ਲਈ ਆਉਂਦੀ ਹੈਗੀ। ਆਖਿਆ ਤਾਂ ਮੈਂ ਆਈ ਸੀ ਵੀ ਮੇਰੇ ਦੋਤੇ ਨੂੰ ਲੈ ਆਈ, ਨਾਲੇ ਮੇਰੇ ਜਮਾਈ ਨੂੰ ਲੈ ਆਈ, ਚੱਕ ਲਈ ਭੂਆ ਨੂੰ ਇੱਥੇ। ਐਂ ਵੀ ਨੀ ਪਤਾ ਇਹਨੂੰ ਤਾਂ, ਕਮਲੀ ਕੁੜੀ ਹੈ ਜਮੀ, ਵੀ ਮਾਮਾ ਦੀਆਂ ਸੌ ਦੁੱਖ ਸੁੱਖ ਕਰਾਂਗੀਆਂ, ਕੋਈ ਸੌ ਚੀਜ਼ ਦੇਣੀ ਹੁੰਦੀ ਹੈ ਮੈਨੂੰ, ਵੀ ਇਹਦੇ ਸਾਹਮਣੇ ਕਿਵੇਂ ਦੇਊਗੀ।
ਤੇਰੀ ਮੰਮੀ ਦਾ ਮਾਂ ਚਾਅ ਚੜਾ ਲੂਗੀ ਦੇਖ ਕੇ ਆਪਾਂ ਨੂੰ।
ਬਾਹਲੀ ਖੁਸ਼ ਹੋ ਜੂਗੀ ਵੀ ਨਾਲ ਭੂਆ ਨੂੰ ਲਈ ਆਉਂਦੀ ਹੈਗੀ।
ਹੋਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਪੁੱਤ?
ਠੀਕ ਹੈ, ਵਧੀਆ ਮੰਮੀ, ਤੁਸੀਂ ਠੀਕ ਹੋ?
ਹਾਂ ਠੀਕ ਹੈ, ਵਧੀਆ।
ਤੇ ਭਾਬੀ ਹੋਰੇ ਸਾਰੇ ਠੀਕ ਹੈ?
ਸਾਰੇ ਠੀਕ ਹੈ, ਅੰਦਰ ਹੈ ਭਾਬੀ ਤੇਰੀ ਰਸੋਈ ਚ।
ਅੱਛਾ ਤੇ
ਮੈਂ ਕਹਿਤਾ ਸੀ, ਮੈਂ ਕਿਹਾ ਪ੍ਰੀਤੀ ਨੇ ਆਉਣਾਗਾ, ਤੇ ਮੈਂ ਕਿਹਾ ਜਲਦੀ ਜਲਦੀ ਕੰਮ ਨਿਬੇੜ ਲੈ, ਇੱਕ ਤਾਂ ਕੰਮ ਕਿਹੜਾ ਕਰਦੀ ਹੈ, ਜਿੱਲ ਜਿੱਲ ਜੇ ਕਰੀ ਜਾਂਦੀ ਆ।
ਅੱਛਾ।
ਮੇਰੇ ਤਾਂ ਚਿੱਤ ਖਿ ਹੋਰ ਮੇਰੇ ਤਾਂ ਚਿੱਤ ਖਿੱਚ ਜਾਂਦਾ ਹੈ।
ਹਾਂ, ਤੇ ਬਾਹਲਾ ਹੌਲੀ ਕਰਦੀ ਆ ਕੰਮ। ਹਮ, ਤੇ ਵੀਰੇ ਵਰਗੇ?
ਵੀਰਾ ਗਿਆ ਤੇਰਾ ਡਿਊਟੀ ਤੇ, ਕਚਹਿਰੀ ਗਿਆ ਹੋਇਆਗਾ।
ਅੱਛਾ। ਅੱਛਾ, ਕਾਕੂ?
ਕਾਕੂ ਪੜਨ ਗਿਆਗਾ।
ਅੱਛਾ, ਛੁੱਟੀ ਨਹੀਂ ਸੀ ਅੱਜ?
ਉਹ ਖੇਡਣ ਵਗ ਗਿਆ ਸੱਚ ਪੁੱਤ, ਭੁੱਲ ਗਈ।
ਅੱਛਾ ਅੱਛਾ।
ਹਾਂ, ਉਹ ਖੇਡਣ ਵਗ ਗਿਆ ਜਵਾਕਾਂ ਨਾਲ।
ਅੱਛਾ।
ਜਸ਼ਨ, ਆ ਪ੍ਰੀਤੀ ਆ ਗਈ ਪੁੱਤ, ਆ ਜਾ।
ਹੋਰ ਮੰਮੀ ਕੀ ਕਰਦੇ ਹੁਣ?
ਬਸ ਮੈਂ ਤਾਂ ਪੁੱਤ ਵਿਹਲੀ ਬੈਠੀ, ਨਹਾ ਲੈਣੀ ਆ, ਧੋ ਲੈਣੀ ਆ, ਉੱਥੇ ਬਹਿ ਗਈ, ਉੱਥੇ ਬਹਿ ਗਈ।
ਅੱਛਾ।
ਖਾਣ ਪੀਣ ਨੂੰ ਤੇਰੀ ਭਾਬੀ ਬਣਾਈ ਜਾਂਦੀ ਹੈ, ਮੈਂ ਖਾਈ ਜਾਂਦੀ ਆ, ਕਰਨਾ ਕੀ ਹੈ ਮੈਂ।
ਅੱਛਾ।
ਦੀਦੀ ਨਮਸਤੇ। ਠੀਕ ਹੋ? ਵਧੀਆ ਜੀ। ਹੋਰ ਭੂਆ ਜੀ ਠੀਕ ਹੋ?
ਹਾਂ ਠੀਕ ਆ ਪੁੱਤ, ਵਧੀਆ। ਹੋਰ ਦੱਸੋ?
ਹਾਂਜੀ ਵਧੀਆ। ਲਓ ਭੂਆ ਜੀ ਪਾਣੀ ਲੈ ਲਓ।
ਠੀਕ ਠਾਕ ਸਾਰੇ?
ਲਓ ਦੀਦੀ, ਲਓ ਮੰਮੀ ਤੁਸੀਂ ਲੈ ਲਓ। ਦੀਦੀ ਵੀਰਾ ਨਹੀਂ ਆਇਆ?
ਉਹ ਡਿਊਟੀ ਵਗ ਗਏ ਸੀਗੇ।
ਅੱਛਾ, ਨਾ ਹੀ ਸੇਮੂ ਆਇਆ ਹੈ?
ਉਹਨਾਂ ਨੂੰ ਫੋਨ ਮੈਂ ਉਹ ਟ੍ਰਿਪ ਤੇ ਵਗ ਗਿਆ, ਅੱਜ ਜਾਣਾ ਸੀਗਾ ਬਾਹਰ।
ਅੱਛਾ
ਲੈ ਪੁੱਤ, ਆਹ ਕੇਲੇ ਤੇ ਹੁਣ ਇਹਦੇ ਵਿੱਚ ਕਿੰਨੂ।
ਠੀਕ ਹੈ ਜੀ, ਠੀਕ ਹੈ ਭੂਆ ਜੀ।
ਜਸ਼ਨ ਉਰੇ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਆਹਾ ਤੇਰੀ ਭੂਆ ਨੂੰ ਵਿਚਾਰੀ ਨੂੰ ਪਤਾ ਨਹੀਂ ਸੁੱਤਾ ਨਹੀਂ, ਆਪਣੇ ਕੌਣ ਖਾਂਦਾ ਆ ਕਿੰਨੂ? ਜੇ ਕੋਈ ਨਹੀਂ ਖਾਂਦਾ ਇੱਥੇ, ਜਿਹੜੇ ਤੇਰੇ ਕੋਲੇ ਜਵਾਕ ਆਉਂਦੇ ਟਿਊਸ਼ਨ ਤੇ ਉਹਨਾਂ ਨੂੰ ਫੜਾ ਦੀ। ਆਪਣੇ ਪਹਿਲੇ ਹੀ ਬਥੇਰਾ ਫਰੂਟ ਪਿਆ ਘਰੇ, ਐਪਲ ਪਏ ਨੇ, ਹੋਰ ਸੌ ਕੁਛ ਪਿਆਗਾ।
ਮੰਮੀ ਕੋਈ ਨਾ, ਭੂਆ ਜੀ ਲੈ ਕੇ ਆਏ ਨੇ ਵਿਚਾਰੇ, ਐ ਥੋੜੀ ਹੁੰਦਾ ਐ ਨਹੀਂ ਕਰਦੇ ਹੁੰਦੇ।
ਇਹ ਇਹਨੂੰ ਪਤਾ ਨਹੀਂ ਹੈਗਾ ਗਾ, ਵੰਡ ਦੀ ਗਰੀਬ ਜਵਾਕਾਂ ਨੂੰ।
ਹਾਂ ਪੁੱਤ, ਹਾਂ ਹਾਂ ਹਾਂ। ਲਓ ਦੀਦੀ ਚਾਹ ਲੈ ਲਓ।
ਲੈ ਪ੍ਰੀਤੀ, ਚਾਹ ਪੀ ਲੈ ਪੁੱਤ। ਆ ਨਾਲੇ ਮਾਂ ਲੈ ਲੈ, ਮਠਿਆਈ ਲੈ ਲੈ।
ਨਹੀਂ ਮੰਮੀ, ਮੈਂ ਮਿੱਠਾ ਲੈਣਾ ਨਹੀਂ।
ਆ ਬਿਸਕੁਟ ਲੈ ਲੈ ਪੁੱਤ।
ਨਾ, ਮੈਂ ਲੈਣਾ ਨਹੀਂ, ਬਸ ਤੁਸੀਂ ਖਾ ਲਓ।
ਲਓ ਭੂਆ ਜੀ ਚਾਹ ਲੈ ਲਓ। ਲਓ
ਤੁਸੀਂ ਵੀ ਲੈ ਲਓ ਭਾਬੀ ਚਾਹ।
ਹੈ ਭੂਆ ਜੀ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਵੀ ਤੁਸੀਂ ਵੀ ਆ ਗਏ ਨਾਲ। ਕਿੰਨੇ ਚਿਰ ਬਾਅਦ ਆਏ ਹੋ?
ਨਾ ਪੁੱਤ, ਚਾਅ ਤਾਂ ਚੜਾਇਆ, ਤੈਂ ਤਾਂ ਚਾਅ ਚੜਾਇਆ।
ਹਾਂਜੀ, ਨਾ ਆਇਆ ਕਰੋ ਭੂਆ ਜੀ, ਪੇਕਿਆਂ ਦਾ ਘਰ ਆ ਤੁਹਾਡੇ ਵੀ। ਫਿਰ ਕੀ ਹੋ ਗਿਆ ਵੀ ਤੁਸੀਂ ਪਹਿਲਾਂ ਦੇ ਵਿਆਹੇ ਹੋ ਭਾਈ। ਤੇ
ਆ ਭਾਂਡੇ ਲੈ ਜਾ, ਬਾਹਲੇ ਬੇਬੇ ਨਾ ਬਣਿਆ ਕਰ, ਤੈਨੂੰ ਕੁਛ ਜ਼ਿਆਦਾ ਪਤਾ ਨਹੀਂ। ਚੱਕ ਭਾਂਡੇ, ਰਸੋਈ 'ਚ ਕੰਮ ਕਰ ਲੈ।
ਮੈਂ ਚਾਹ ਪੀ ਲਾਂ ਮੰਮੀ।
ਚਾਹ ਲਈ ਲੈਣੇ।
ਚਾਹ ਫੇਰ ਪੀ ਲਈ। ਬਥੇਰਾ ਸਾਰਾ ਦਿਨ ਖਾਈ ਪੀ ਜਾਂਦੀ ਰਹਿਣੀ ਉੱਥੇ ਰਸੋਈ 'ਚ, ਵਗ ਜਾ ਉੱਥੇ ਕੰਮ ਕਰ ਲੈ, ਸਬਜ਼ੀ ਸੁਬਜ਼ੀ ਦੇਖ ਲੈ।
ਮੰਮੀ, ਤੁਸੀਂ ਐਵੇਂ ਨਹੀਂ ਬੋਲਣਾ ਸੀ ਭਾਬੀ ਨੂੰ, ਚਾਹ ਤਾਂ ਪੀ ਲੈਂਦੇ ਵਿਚਾਰੀ ਨੂੰ।
ਕੋਈ ਨੀ ਪੀ ਲੂਗੀ, ਸਾਰਾ ਦਿਨ ਹੀ ਪੀ ਜਾਂਦੀ ਹੈ ਪ੍ਰੀਤੀ, ਤੈਨੂੰ ਨੀ ਪਤਾ। ਚਲੋ ਅਮ, ਆ ਜਾ ਪੁੱਤ, ਆਪਾਂ ਅੰਦਰ ਚੱਲੀਏ।
ਜੇ ਮੇਰੀ ਭਤੀਜੀ ਲੈ ਕੇ ਆ ਗਈ ਮੈਂ ਤਾਂ ਆਈ, ਨਹੀਂ ਮੈਨੂੰ ਕੀ ਲੋੜ ਸੀ ਆਉਣ ਦੀ। ਜੇ ਮੇਰੀ ਮਾਂ ਹੁੰਦੀ, ਉਹ ਕੁਛ ਮੈਨੂੰ ਵੀ ਪੜਾਉਂਦੀ, ਜਿਵੇਂ ਆਪਦੀ ਧੀ ਦੀ ਸੇਵਾ ਕਰਦੀ ਹੈ, ਮੇਰੀ ਵੀ ਕਰਦੀ ਹੈ। ਮੈਨੂੰ ਕਰੀ ਮੇਰੀ ਮਾਂ ਤੇ ਭਰਜਾਈ ਭਰਜਾਈ ਰਹਿ ਗਈ।
ਦੂਜਿਆਂ ਦੇ ਵਗ ਜਾ ਕਰੂੰਗੀ ਜੇ ਬਾਹਲੇ ਔਖੇ ਨੇ। ਮੈਂ ਤਾਂ ਕਦੇ ਕੁਛ ਕਿਹਾ ਵੀ ਨਹੀਂ। ਮਾਵਾਂ ਨਾਲ ਹੀ ਪੇਕੇ ਹੁੰਦੇ ਨੇ।
ਤੇ ਮੈਨੂੰ ਤੇਰੇ ਤੇ ਬਾਹਲਾ ਜ਼ਿਆਦਾ ਗੁੱਸਾ ਚੜਿਆ ਪਿਆ।
ਕੀ ਹੋ ਗਿਆ ਮੰਮੀ?
ਉਹਨੂੰ ਤੇਰੀ ਭੂਆ ਨੂੰ ਕਾਸ ਨੂੰ ਲਿਆਈਆਂ ਤੂੰ ਨਾਲ?
ਮੰਮੀ, ਮੈਂ ਉਹਨੂੰ ਕਿੱਥੇ ਲਿਆਉਂਦੀ ਸੀ? ਮੰਮੀ, ਵੀ ਜਦੋਂ ਉਹਨੂੰ ਨਾ ਹੁਣ ਡਿਊਟੀ ਤੋਂ ਫੋਨ ਆ ਗਿਆ, ਉਹਨੂੰ ਤਾਂ ਜਾਣਾ ਪੈ ਗਿਆ। ਹੁਣ ਮੈਂ ਇਕੱਲੀ ਕਰਕੇ ਮਜਬੂਰੀ ਚ ਲਿਆਈ ਹਾਂ। ਹੁਣ ਮੈਂ ਇਕੱਲੀ ਆਉਂਦੀ ਸੋਹਣੀ ਲੱਗਦੀ ਸੀ?
ਪੁੱਤ, ਮੈਂ ਤੈਨੂੰ ਐ ਕਹਿੰਦੀ ਆ, ਕਮਲੀਏ ਧੀਏ, ਮੈਂ ਤੈਨੂੰ ਸੌ ਚੀਜ਼ ਦੇਣੀ ਸੀ, ਬਲਾਈ ਸਮਾਨ ਕੱਢੀ ਬੈਠੀ ਸੀ। ਹੁਣ ਉਹਦੇ ਉਹਦੇ ਕੋਲੇ ਤੈਨੂੰ ਮੈਂ ਕਿਵੇਂ ਦੇਊਂ? ਫਿਰ ਉਹ ਐਂ ਆਖੂ, ਧੀ ਨੂੰ ਅਗਰੀ ਦੀ ਚੀਜ਼ਾਂ ਦਿੰਦੀ ਹੈ, ਵੀ ਮੈਨੂੰ ਕੁਛ ਵੀ ਨਹੀਂ ਦਿੱਤਾ।
ਹੁਣ ਮੰਮੀ ਤੁਸੀਂ ਐਂ ਕਰੋ, ਹੁਣ ਤੁਹਾਨੂੰ ਛੂਟ ਤਾਂ ਦੇਣਾ ਹੀ ਪਊਗਾ ਨਾ, ਭੂਆ ਜੀ ਨੂੰ ਦੇਣਾ ਪਊਗਾ ਨਾ ਮੈਨੂੰ ਦੇਣਾ ਪਊਗਾ। ਤੇ ਜਿਹੜਾ ਤੂੰ ਬਾਕੀ ਮੈਨੂੰ ਦੇਣਾ ਸਮਾਨ ਨਾ, ਉਹ ਤਾਂ ਤੂੰ ਕੱਢ ਕੇ ਤਾਂ ਰੱਖ ਦੀ, ਤੇ ਬਾਕੀ ਮੈਨੂੰ ਪੈਸੇ ਦੇ ਦੇ, ਤੇ ਨਹੀਂ ਬਾਕੀ ਸਮਾਨ ਮੈਂ ਜਿੱਦੇ ਗੱਡੀ ਲੈ ਕੇ ਆਈ ਸੀ ਉੱਦੇ ਲੈ ਜਾਂਗੀ।
ਹੁਣ ਉਹਨੂੰ ਦੱਸ ਕੇ ਨਾ ਆਈ, ਕਿਤੇ ਤੇਰੇ ਮਗਰ ਫੇਰ ਲੱਗ ਜੇ।
ਨਾ ਹੁਣ ਨਹੀਂ ਮੈਂ ਦੱਸ ਕੇ ਆਉਂਦੀ, ਹੁਣ ਦੱਸ ਫਿਰ ਗੱਡੀ ਲੈ ਕੇ ਆ ਜਾਂਗੇ।
ਠੀਕ ਹੈ, ਚੱਲ ਆਪਾਂ ਬਾਜ਼ਾਰ ਚੱਲੀਏ।
ਚੱਲ।
ਇਹਨੂੰ ਤਾਂ ਘਰੇ ਹੀ ਛੱਡ ਕੇ ਜਾਵਾਂਗੇ।
ਹਾਂ,
ਹੁਣ ਆਏ ਵੀ ਨਾ ਕਹਿੰਦੀ ਵੀ ਭੂਆ ਆ ਜਾ, ਬਾਜ਼ਾਰ ਚੱਲੀਏ।
ਨਹੀਂ ਹੁਣ ਨੀ ਮੈਂ ਕਹਿੰਦੀ।
ਆ ਜਾ, ਅਸੀਂ ਨਿਕਲ ਜਾਂਗੇ ਆਪਾਂ।
ਮੰਮੀ, ਵੱਧ ਪੈਸੇ ਚੱਕ ਲਈ ਤੇ ਆਪਾਂ ਤਾਂ ਹੋਟਲ ਤੇ ਖਾ ਆਵਾਂਗੇ, ਤੇ ਮੈਂ ਨੀ ਘਰ ਦਾ ਖਾਣਾ, ਮੇਰੇ ਤਾਂ ਚੀਰ ਕੇ ਪਿਆ ਘਰ ਦਾ ਖਾ ਖਾ ਕੇ।
ਹਾਂ ਪੁੱਤ। ਖਵਾ ਲਿਆਊਂ ਪੁੱਤ, ਕੋਈ ਨਹੀਂ, ਜਿਹੜਾ ਕੁਛ ਮਰਜ਼ੀ ਖਾ ਲਈ, ਤੈਨੂੰ ਖਵਾ ਲਿਆਉਂਗੀ, ਨਾਲੇ ਜਿਹੜਾ ਕੁਛ ਲੈਣਾ ਉਹ ਲੈ ਲਈ, ਚੰਗਾ?
ਹਾਂ।
ਤੇ ਗੱਲ ਕਰ ਤੇਰੀ ਭੂਆ ਦਾ।
ਭੂਆ ਨੂੰ ਕੁਛ ਨਹੀਂ ਹੁੰਦਾ ਮੰਮੀ, ਅੱਜ ਆਪਾਂ ਦੋਨੇ ਖਾ ਆਵਾਂਗੇ, ਉਹਨੂੰ ਜੱਸ ਨੂੰ ਰੋਟੀ ਘਰੇ ਖਵਾ ਦੂਗੀ।
ਉੱਥੇ ਜਾ ਕੇ ਤੂੰ ਫੋਨ ਕਰਦੀ ਤੇਰੀ ਭਾਬੀ ਉਹਨੂੰ ਘਰੇ ਖਵਾ ਦੂ।
ਹਾਂ, ਘਰੇ ਖਵਾ ਦੂ ਜੱਸ ਨੂੰ।
ਠੀਕ ਹੈ।
ਭੂਆ ਜੀ,
ਹਾਂ ਪੁੱਤ।
ਮੈਂ ਨਾ ਰਸੋਈ 'ਚ ਕੰਮ ਕਰਨ ਲੱਗ ਗਈ ਸੀਗੀ ਤੇ ਫਿਰ ਤਾਂਹੀਓ ਮੈਂ ਇੱਥੋਂ ਤੁਹਾਡੇ ਕੋਲੇ ਆਇਆ ਨਹੀਂ ਗਿਆ, ਦੋ ਘੰਟੇ ਹੋ ਗਏ ਕੱਲਿਆਂ ਨੂੰ ਬਾਹਰ ਬੈਠਿਆਂ ਨੂੰ।
ਕੋਈ ਨੀ ਪੁੱਤ, ਫਿਰ ਹੋਰ ਹੁਣ ਕੀ ਬਣਦਾ? ਜੇ ਮਾਂ ਹੁੰਦੀ ਪਹਿਲਾਂ, ਮਾਂ ਗੱਲਾਂ ਕਰੀ ਜਾਂਦੀ ਬੈਠੀ ਹੈਂ। ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਨੇ, ਉਹ ਵੀ ਬਾਜ਼ਾਰ ਤੁਰ ਗਈਆਂ ਦੋਨੇ ਮਾਵਾਂ ਧੀਆਂ।
ਚੱਲ ਭੂਆ ਜੀ ਆਏ ਨੀ।
ਚਲੋ ਪੁੱਤ,
ਮੇਰਾ ਤਾਂ ਆਪ ਭੂਆ ਜੀ ਬਥੇਰਾ ਢਿੱਡ ਮੱਚਦਾ, ਗੱਲ ਕਰ ਵੀ ਹੁਣ ਮੇਰਾ ਤਾਂ ਆਪਦੀ ਨੀ ਪੁੱਗਦੀ ਹਨਾ। ਮੈਨੂੰ ਤਾਂ ਤੁਸੀਂ ਦੇਖਿਆ ਸੀ ਕਿਵੇਂ ਚਾਹ ਦੀ ਘੁੱਟ ਪੀਣ ਦਾ ਹੁਕਮ ਨਹੀਂ
ਉਹੀ ਤਾਂ ਪਤਾ ਪੁੱਤ, ਦੇਖੀ ਜਾਂਦੀ ਆ ਮੈਂ, ਦੇਖੀ ਜਾਂਦੀ।
ਹੈ। ਉਦੋਂ ਦਾ ਤੁਸੀਂ ਦੇਖੀ ਗਏ ਹੋ, ਸਾਰਾ ਦਿਨ ਐ ਕੁੱਤੇ ਵੀ ਲਾਈ ਰੱਖਦੀ, ਆਹ ਕਰ ਲਾ, ਆਹ ਕਰ ਲਾ। ਮੈਨੂੰ ਤਾਂ ਨਾ ਐ ਲੱਗਣ ਲੱਗ ਗਿਆ ਭੂਆ, ਕਦੇ ਕਦੇ ਲੱਗਦਾ ਹੈ ਵੀ ਮੈਂ ਇਸ ਘਰ ਦੀ ਨੂੰਹ ਨਹੀਂ, ਵੀ ਮੈਂ ਤਾਂ ਨੌਕਰਾਣੀ ਐ, ਇਹੋ ਜਿਹੀ ਹਾਲਤ ਕਰ ਰੱਖੀ ਹੈ।
ਕੋਈ ਚੰਗਾ ਕੰਮ ਚੰਗਾ ਕੰਮ ਤਾਂ ਨਹੀਂ ਪੁੱਤ। ਫਿਰ ਮੈਂ ਤਾਂ ਘੰਟਾ ਘੜੀ ਆਈ ਆਪਦੇ ਘਰੇ ਵਗ ਜੂੰਗੀ, ਫਿਰ ਤੈਨੂੰ ਵੀ ਕੱਟਣਾ ਬਹੁਤ ਔਖਾ ਰੋਜ਼ ਘਰੇ।
ਬਥੇਰਾ ਔਖਾ ਭੂਆ ਜੀ, ਬਾਹਲਾ ਮਨ ਔਖਾ ਹੁੰਦਾਗਾ, ਐਂ ਲੱਗਣ ਲੱਗ ਜਾਂਦਾ ਵੀ ਮੇਰੀ ਤਾਂ ਕੋਈ ਉਹ ਨਹੀਂ। ਹੁਣ ਤੁਸੀਂ ਆਏ ਹੋ, ਜਦੋਂ ਦੇ ਆਏ ਉਹਨੇ ਸਾਨੂੰ ਮੂੰਹ ਨਹੀਂ ਲਾਇਆ ਜਮਾ। ਮੈਂ ਦੇਖੀ ਜਾਂ ਹੂੰ ਮੈਂ ਦੇਖੀ ਜਾ, ਮੈਂ ਵੀ ਉਦੋਂ ਦੀ ਆਈ, ਪਰ ਆਏ ਆ ਭੂਆ ਜੀ ਮੇਰੀ ਪੁੱਗਦੀ ਨਹੀਂ, ਮੈਂ ਕਹਿ ਨਹੀਂ ਸਕਦੀ।
ਦੇਖੀ ਜਾਂਦੀ ਆ ਮੈਂ, ਦੇਖੀ ਜਾਂਦੀ ਆ।
ਜਦੋਂ ਮੈਂ ਕੁਛ ਕਹਿਣੀ ਆ ਫਿਰ ਮੈਨੂੰ ਭੱਜ ਭੱਜ
ਕੋਈ ਨੀ ਪੁੱਤ, ਫਿਰ ਹੁਣ ਤੇਰੇ ਵੀ ਕੀ ਸਾਰੇ ਆ, ਤੇਰੇ ਸਾਰੇ ਨੀ ਪੁੱਤ।
ਢਿੱਡ ਬਥੇਰਾ ਮੱਚਦਾ ਹੈ ਵੀ ਭੂਆ ਜੀ ਉਸੇ ਘਰ ਦੀ ਧੀ ਤਾਂ ਪ੍ਰੀਤੀ ਦੀਦੀ ਹੈ, ਉਸੇ ਘਰ ਦੇ ਤੁਸੀਂ ਧੀ ਹੋ। ਗੱਲ ਕਰ ਪਈ ਵੀ ਅਗਲੇ ਦਾ ਦਿਮਾਗ ਚਾਹੀਦਾ ਵੀ ਇਹ ਵੀ ਸਾਡੇ ਘਰ ਦੀ ਧੀ ਹੈ।
ਮਰਜ਼ੀ ਆ ਪੁੱਤ, ਮੇਰਾ ਤਾਂ ਕੋਈ ਜ਼ੋਰ ਨਹੀਂ, ਹੁਣ ਮਾਵਾਂ ਤੱਕ ਜ਼ੋਰ ਹੁੰਦਾ ਧੀਆਂ ਦਾ।
ਇਹ ਤਾਂ ਹੈਗਾ ਹੀ ਆ ਭੂਆ ਜੀ, ਐਵੇਂ ਤਾਂ ਨਹੀਂ ਕਹਿੰਦੇ ਸਿਆਣੇ, ਐਵੇਂ ਤਾਂ ਨਹੀਂ ਮਾਵਾਂ ਨੂੰ ਲੋਕ ਰੋਂਦੇ ਵੀ ਮਾਵਾਂ ਨਾਲ ਹੁੰਦੇ ਨੇ ਪੇਕੇ।
ਇਹਨੇ ਮਾਵਾਂ ਤਿੱਕਰੀ ਜ਼ੋਰ ਹੁੰਦਾ ਹੈਗਾ।
ਇਹ ਸੱਚੀਆਂ ਗੱਲਾਂ ਨੇ, ਸੱਚੀਆਂ ਗੱਲਾਂ ਜੀ।
ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ, ਸੱਚੀਆਂ ਗੱਲਾਂ ਨੇ।
ਕਿਸੇ ਕਿਸੇ ਦੇ ਭੂਆ ਜੀ ਬਥੇਰੀਆਂ ਸੱਤ ਯੁੱਗ ਦੀਆਂ ਆਉਂਦੀਆਂ ਵੀ ਮਾਵਾਂ ਯਾਦ ਨਹੀਂ ਆਉਣ ਦਿੰਦੀਆਂ ਹਨਾ।
ਇਹ ਤਾਂ ਹੈ, ਹੁਣ ਫਿਰ ਹੁਣ ਬਣੇ ਵੀ ਕੀ,
ਹੂੰ, ਉਹੀ ਤਾਂ ਗੱਲ ਹੈ ਫਿਰ ਹੁਣ ਜਦੋਂ ਆਪਣੇ ਆਪ ਦੇ ਸਾਰੇ ਨਹੀਂ ਆਪਾਂ ਭਾਈ ਜੀ ਤਾਂ ਸਾਡਾ ਤਾਂ ਬਥੇਰਾ ਕਰਦਾ ਭੂਆ ਜੀ, ਮੈਨੂੰ ਤਾਂ ਬਥੇਰਾ ਐ ਹੁੰਦਾ ਭੂਆ ਕੋਲੇ ਵੀ ਜਾਈਏ।
ਉਹਦੇ ਸਾਰੇ ਨੀ। ਚੱਲ ਕੋਈ ਨੀ ਭਾਈ, ਇਹ ਨੀ ਮੂੰਹ ਲਾਉਣਗੇ ਤਾਂ ਦੂਜੇ ਹੈਗੇ ਨੇ, ਉਹਨਾਂ ਦੇ ਵਗ ਜਾ ਕਰੂੰਗੀ ਫਿਰ, ਇਹਨਾਂ ਦੀ ਮਰਜ਼ੀ ਹੈ, ਹੋਰ ਕੀ ਹੈ।
ਹਾਂਜੀ, ਇਹ ਤਾਂ ਹੈਗਾ। ਮੈਂ ਵੀ ਇਹੀ ਕਹਿੰਦੀ ਆ ਭੂਆ ਜੀ, ਤੁਸੀਂ ਚਾਚੇ ਕੇ ਜਾ ਆਇਓ।
ਨਾ ਮੈਂ ਜਾ ਕੇ ਆਉਂਗੀ।
ਹਾਂ ਤੁਸੀਂ, ਮੈਂ ਐਂ ਕਰਦੀ ਆ ਪਹਿਲਾਂ ਤੁਹਾਨੂੰ ਰੋਟੀ ਬਣਾ ਦਾਂ।
ਨਹੀਂ, ਉਹ ਆਉਣਗੇ, ਰੋਟੀ ਇਕੱਠੀ ਖਾ ਲਾਂਗੇ, ਪ੍ਰੀਤੀ ਉਹਨਾਂ ਖਾਤਰ ਵੀ ਬਣਾਉਂਗੇ।
ਭੂਆ ਜੀ ਉਹ ਤਾਂ ਦੋ ਤਿੰਨ ਘੰਟੇ ਤਾਂ ਹੋ ਗਏ, ਮੁੜਦੀਆਂ ਨਹੀਂ, ਪਤਾ ਨਹੀਂ ਕੀ ਕੁਛ ਖਰੀਦਣਗੀਆਂ।
ਚੱਲ ਕੋਈ ਨੀ, ਮੈਂ ਕਿਹੜਾ ਤੇਰੇ ਚਾਚੇ ਕੇ ਜਾ ਆਵਾਂ।
ਚੱਲ ਤੁਸੀਂ ਚਾਚੇ ਕੇ ਜਾ ਆਓ, ਫਿਰ ਮੈਂ ਤੁਹਾਨੂੰ ਆਇਆਂ ਨੂੰ ਬਣਾ ਦੂੰ।
ਹਾਂ, ਮੈਂ ਉੱਧਰ ਜਾ ਆਵਾਂ, ਉਹ ਵੀ ਡਿੱਕਣਗੇ, ਆਖਣਗੇ ਕਾਦੀ ਆਈ ਆ ਭੂਆ, ਸਾਡੇ ਘਰੇ ਨੀ ਆਈ, ਜਵਾਕ ਝਾਕਦੇ ਨੇ ਫਿਰ।
ਹਾਂਜੀ ਚਲੋ ਫਿਰ ਤੁਸੀਂ ਜਾ ਆਓ ਭੂਆ ਜੀ। ਠੀਕ ਹੈ,
ਹਾਂ, ਮੈਂ ਜਾ ਕੇ ਆਉਂਗੀ।
ਬੋਚ ਕੇ ਲੰਘ ਜਾਓ, ਉਹਨਾਂ ਦਾ ਕੁੱਤਾ ਜਾਣਾ ਵੱਢ ਦੇ।
ਨਾ ਕੋਈ ਨੀ, ਮੈਂ ਜਾਊਂ, ਪੁੱਛ ਕੇ ਜਾਊਂ।
ਠੀਕ ਹੈ ਜੀ, ਠੀਕ ਹੈ।
ਹੁਣ ਫਿਰ ਬਸ ਆਹ ਸੂਟ ਲੈ ਜੀ ਕੱਲਾ ਤੇਰੀ ਭੂਆ ਦੇ ਸਾਹਮਣੇ ਹਨਾ, ਤੇ ਬਾਕੀ ਤੈਨੂੰ ਮੈਂ ਪੈਸੇ ਦੇ ਦੂੰਗੀ।
ਹਾਂ। ਲੈ ਕੋਈ ਨੀ।
ਹੁਣ ਆ- ਤੂੰ ਤਾਂ ਖਾਣਾ ਖਾਇਆ ਹੀ ਬਾਹਰ, ਦੇਖਦੇ ਆ ਭੂਆ ਦਾ ਤੇਰੀ ਦਾ।
ਲੈ ਕੋਈ ਨੀ, ਮੈਂ ਤਾਂ ਰੱਜ ਗਈ, ਵਧੀਆ ਸੀ ਖਾਣਾ ਬਾਹਰ। ਰੋਜ਼ ਘਰੇ ਤਾਂ ਜੀ ਅੱਕਿਆ ਪਿਆ ਸੀ ਖਾ ਖਾ ਕੇ।
ਹੋਰ ਜੀ ਅੱਕ ਜਾਂਦਾ ਪੁੱਤ। ਜਸ਼ਨ, ਜਸ਼ਨ,
ਹਾਂਜੀ
ਆ ਜਾ ਪੁੱਤ।
ਆਉਣੀ ਆ ਮੰਮੀ, ਆ ਗਏ ਮੰਮੀ?
ਹਾਂ ਆ ਗਏ।
ਟਾਈਮ ਬਾਹਲਾ ਹੀ ਲਾਤਾ ਤੁਸੀਂ,
ਉੱਥੇ ਫਿਰ ਪ੍ਰੀਤੀ ਕਹਿੰਦੀ ਬਾਹਰ ਹੀ ਖਾਣਾ ਖਾ ਜਾਂਦੇ ਆ ਕਹਿੰਦੀ।
ਖਾਣਾ ਵੀ ਖਾਏ ਦੀਦੀ ਤੁਸੀਂ?
ਹਾਂ ਹਾਂ, ਕਹਿੰਦੀ ਮੰਮੀ ਮੇਰੇ ਤਾਂ ਜੀ ਜਾਕਿਆ ਪਿਆ ਸੀਗਾ, ਮੈਂ ਕਿਹਾ ਚੱਲ ਖਾ ਲਾ ਪੁੱਤ ਫਿਰ।
ਮੰਮੀ ਗੁੱਸਾ ਨਾ ਕਰਿਓ ਜੀ, ਤੱਕਿਆ ਪਿਆ ਤੇ ਭੂਆ ਹਜੇ ਤੱਕ ਭੁੱਖੀ ਆ, ਉਹਨੇ ਰੋਟੀ ਨਹੀਂ ਖਾਧੀ।
ਮੈਂ ਤਾਂ ਆਖਿਆ
ਤੇ ਭੂਆ ਕਿੱਥੇ ਹੈਗੀ?
ਭੂਆ ਹੁਣ ਤਾਂ ਚਾਚੇ ਕੇ ਘਰੇ ਵਗ ਗਈ ਤੇ ਉਹ ਕਹਿੰਦੀ ਵੀ ਮੈਂ ਪ੍ਰੀਤੀ ਵਰਗਿਆਂ ਦੇ ਨਾਲ ਹੀ ਰੋਟੀ ਖਾਊਂਗੀ। ਫਿਰ ਉਹ ਹੁਣ ਆਈ ਨਹੀਂ ਕਹੂਗੀ ਵੀ ਮੈਂ ਤਾਂ ਡੀਕੀ ਗਈ ਵੀ ਭੁੱਖੀ ਮਰੀ ਗਈ ਤੇ ਤੁਸੀਂ ਉੱਥੇ ਖਾਈ।
ਕਹੀ ਜਾਂਦੇ ਬਾਹਲਾ ਨਾ ਤੂੰ ਬੋਲਿਆ ਕਰ, ਉਹ ਤਾਂ ਬਹੁਤ ਕੁਛ ਕਹਿੰਦੀ ਐ। ਉਹਦੇ ਮਗਰ ਲੱਗ ਕੇ ਤਾਂ ਅੱਜ ਨੂੰ ਬਸ ਫਿਰ ਪਤਾ ਹੀ ਨਹੀਂ ਬੋਲੀ ਜਾਂਦੀ ਰਹਿੰਦੀ। ਉਹ ਤਾਂ ਤੂੰ ਖਵਾ ਦਿੰਦੀ, ਉੱਥੇ ਮੂੰਗੀ ਦਾਲ ਧਰ ਲੈਂਦੀ, ਦੋ ਰੋਟੀਆਂ ਦੇ ਕੇ ਪਰੇ ਕਰਦੀ, ਖਾ ਲੈਂਦੀ ਉਹ।
ਐ ਤਾਂ ਮੰਮੀ ਹੁਣ ਮੈਂ ਦੀਦੀ ਵਾਸਤੇ ਮਿੱਠਾ ਬਣਾਇਆ ਸੀ, ਮਟਰ ਪਨੀਰ ਬਣਾਏ ਸੀ, ਕਰਿਆ ਤਾਂ ਮੈਂ ਸਾਰਾ ਕੁਛ ਹੀ ਸੀ। ਹੁਣ ਮੈਂ ਫੇਰ ਤਾਂ ਉਸੇ ਨਾਲ ਹੀ ਰੋਟੀ ਖਵਾਉਂਦੀ ਵਿਚਾਰੀ ਨੂੰ, ਮੂੰਗੀ ਤਾਂ ਕਿਉਂ ਬਣਾਉਂਦੀ, ਤੇ ਪਰ ਉਹ ਤੁਹਾਨੂੰ ਡੀਕੀ ਗਈ।
ਚੱਲ ਕੋਈ ਨੀ, ਉਹ ਤਾਂ ਉਡੀਕੀ ਜਾਂਦੀ ਰਹਿੰਦੀ ਐ। ਹੁਣ ਕਿੱਥੇ ਆ ਤੇਰੀ ਭੂਆ?
ਚਾਚੇ ਕੇ ਵਗ ਗਈ।
ਚੱਲ ਕੋਈ ਨੀ, ਜਾ ਵੜਨ ਦੇ। ਉਹ ਆਏ ਆ, ਤੇਰੀ ਭੂਆ ਦੀ ਗਲਤ ਗੱਲ ਹੈ, ਜਦੋਂ ਮੇਰੀ ਨੀ ਬਣਦੀ ਉਹਨਾਂ ਨਾਲ, ਉਹਨਾਂ ਦੇ ਲੈਣ ਕੀ ਗਈ ਆ ਉਹ? ਆਈ ਤਾਂ ਉਹ ਮੇਰੀ ਧੀ ਨਾਲ ਹੈ, ਤੇ ਉਹਨਾਂ ਦੇ ਕੀ ਕਰਨ ਗਈ ਆ? ਅੱਡ ਆ ਜਾਂਦੀ ਫਿਰ।
ਮੰਮੀ ਐਂ ਜੇ ਉਹ ਮੁੜ ਗਈ, ਚਾਚੇ ਕੇ ਗੁੱਸਾ ਨਹੀਂ ਕਰਨਗੇ? ਚਾਚਾ ਵੀ ਉਹਦਾ ਭਰਾ ਲੱਗਦਾ। ਤੁਸੀਂ ਤਾਂ ਸਾਰੀਆਂ ਗੱਲਾਂ ਮੰਮੀ ਐਂ ਕਰਦੇ ਹੁੰਦੇ ਹੋ, ਆਪਦੀ ਟਪਾਉਂਦੇ ਹੋ।
ਤੂੰ ਤਾਂ ਜ਼ਿਆਦੇ ਸਿਆਣੀ ਐ, ਤੂੰ ਤਾਂ ਭੂਆ ਦੇ ਪੈਰ 'ਚ ਪੈਰ ਧਰਦੀ ਐ, ਮੈਨੂੰ ਪਤਾ ਹੀ ਹੈ ਤੇਰਾ।
ਮੰਮੀ, ਇੰਨੀ ਕੁ ਤਾਂ ਨੌਲੇਜ ਹੋਣੀ ਚਾਹੀਦੀ ਹੈ ਵੀ ਉਹ ਭੂਆ ਦਾ ਭਰਾ, ਉਹਨਾਂ ਦੇ ਤਾਂ ਜਾਊਗੀ। ਚੰਗਾ ਮੰਮੀ, ਮੈਂ ਹੁਣ ਤੁਹਾਨੂੰ ਕੀ ਬਣਾਦਾ ਫਿਰ? ਚਾਹ ਬਣਾ ਦਿੰਨੀ ਆ ਜਾਂ ਤਾਂ।
ਹਜੇ ਤਾਂ ਅਸੀਂ ਕੁਛ ਨੀ ਖਾ ਖਾਣਾ ਪੁੱਤ ਕੁਛ?
ਨਹੀਂ, ਮੈਂ ਨਹੀਂ ਖਾਣਾ ਹੁਣ ਤਾਂ ਕੁਛ।
ਮਿੱਠਾ ਬਣਾਇਆ ਜਿਹੜਾ ਉਹ ਖਾ ਲੈ।
ਨਹੀਂ ਨਹੀਂ, ਹੁਣ ਨਹੀਂ ਖਾਣਾ।
ਚੱਲ ਠੀਕ ਹੈ, ਹਜੇ ਤਾਂ ਕੁਛ ਨੀ ਖਾਣਾ।
ਚੰਗਾ ਮੰਮੀ।
ਦੇਖ ਲੈ ਪ੍ਰੀਤੀ, ਆਪਾਂ ਤਾਂ ਬਾਗੀਆਂ ਬਾਜ਼ਾਰ, ਮਗਰੋਂ ਜਸ਼ਨ ਨੇ ਤੇ ਭੂਆ ਨੇ ਕੀਤੀਆਂ ਗੱਲਾਂ।
ਹਾਂ ਮੰਮੀ।
ਜਸ਼ਨ ਜ਼ਿਆਦਾ ਹੀ ਨੀ ਭੂਆ ਦੀ ਹਾਂ ਚ ਹਾਂ ਮਿਲਾਉਂਦੀ।
ਹਾਂ, ਥੋੜਾ ਜਿਹਾ ਮੈਨੂੰ ਵੀ ਲੱਗਦਾ ਹੀ ਹੈ ਵੀ ਜ਼ਿਆਦਾ ਹੀ ਆਪਸ ਵਿੱਚ ਦੋਨਾਂ ਦੀ ਬਣਦੀ ਹੁੰਦੀ ਹੈ ਇਹਨਾਂ ਦੀ।
ਮੈਂ ਕਿਹੜਾ ਇਹਨਾਂ ਨੂੰ ਗੋਲਦੀ ਆਂ, ਮੇਰੀ ਪੁੱਗਦੀ ਐ, ਮਰਜ਼ੀ ਤਾਂ ਮੇਰੀ ਚੱਲੂ। ਕਰੀ ਜਾਂਦੇ ਚੁਗਲੀ ਕਰਕੇ ਜ- ਜਸ਼ਨ ਨਾਲ ਗੱਲਾਂ ਕਰਕੇ, ਜਸ਼ਨ ਭੂਆ ਕੋਲੇ ਕਰੂ, ਮੇਰੀ ਮੰਮੀ ਮਾੜੀ ਐ। ਮੈਨੂੰ ਕਿਹੜਾ ਫਰਕ ਪੈਂਦਾ, ਜਦੋਂ ਪੁੱਗਦੀ ਤਾਂ ਮੇਰੇ ਹੋਈ ਆ, ਮੇਰਾ ਕੀ ਕਰ ਲੈਣਗੇ।
ਭੂਆ ਵੀ ਆ ਗਈ ਮੰਮੀ।
ਹੂੰ, ਆ ਗਈ ਕੋਲੇ ਕੱਚ ਕੇ, ਗਈ ਹੋਊਗੀ ਗੱਲਾਂ ਬਾਤਾਂ ਕਰਨ ਚਾਚੇ ਕੇ।
ਆ ਗਈਆਂ ਪ੍ਰੀਤੀ?
ਹਾਂ ਭੂਆ, ਆ ਗਏ ਸੀ।
ਮੈਂ ਤਾਂ ਉਧਰ ਬਾਗੀ ਸੀ ਤੇ ਚਾਚੇ ਕਹਿ ਕਿ ਨਹੀਂ, ਪਰ ਉਹ ਗੱਲਾਂ ਬਾਤਾਂ ਕਰੀ ਗਏ ਬੈਠੇ, ਚਾਹ ਪਾਣੀ ਕੀਤਾ ਉਹਨਾਂ ਨੇ, ਚੱਲ ਰੋਟੀ ਰੂਟੀ ਖਾ ਲਿਓ, ਬਹਿ ਜਾਓ।
ਅੱਛਾ।
ਮਾਂ ਪ੍ਰੀਤੀ ਹੋਰੀ ਆਉਣਗੀਆਂ, ਚੱਲ ਉਦੋਂ ਬਣਾਉਣਗੇ।
ਫਿਰ ਤੁਸੀਂ ਵੀ ਵੱਧ ਹੀ ਟਾਈਮ ਲਾਇਆ।
ਤੇ ਟਾਈਮ ਤਾਂ ਫਿਰ ਹੁਣ ਤੈਨੂੰ ਪਤਾ ਸਾਰੀਆਂ ਆ ਜਾਂਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ, ਬੈਠ ਜਾਂਦੀਆਂ ਨੇ ਆ ਕੇ।
ਫਿਰ ਰੋਟੀ ਖਾ ਕੇ ਆਈ ਹੋਏਗੀ ਭੈਣ ਜੀ, ਭਰਜਾਈ ਨੇ ਵਧੀਆ ਰੋਟੀ ਖਵਾਈ ਹੋਊਗੀ।
ਕੋਈ ਨੀ, ਖਵਾ ਦੇਣਗੀਆਂ ਰੋਟੀ ਤਾਂ ਵਧੀਆ ਹੀ ਖਵਾਉਣਗੀਆਂ, ਜੇ ਹੁਣ ਜਿਹੋ ਜਿਹਾ ਕੋਈ ਅਗਲੇ ਦਾ ਸਰਦਾ ਹੁੰਦਾ, ਜਿਹੀ ਜਿਹੀ ਚੁੱਲ੍ਹੇ ਤੇ ਪੱਕਦੀ ਆ, ਅਗਲਾ ਖਵਾ ਦਿੰਦਾ।
ਤੇ ਇੱਧਰ ਅਮ, ਜਸ਼ਨ ਕੋਲੇ ਖਾ ਗਈ ਸੀ ਰੋਟੀ, ਇਹ ਗੱਲਾਂ ਬਾਤਾਂ ਹੀ ਕਰੀ ਗਈ?
ਜਸ਼ਨ ਕੋਲ ਕਿਹੜੀਆਂ ਵਿਚਾਰੀ ਕੋਲ ਗੱਲਾਂ ਬਾਤਾਂ ਕਰਦੇ ਤੇ ਕੰਮ ਕੰਮਾਂ 'ਚ ਤਾਂ ਉਹਦਾ ਟਾਈਮ ਨਹੀਂ ਲੱਗਿਆ ਮਿੰਟ ਵੀ ਮੇਰੇ ਕੋਲ ਖੜਨ ਬੈਠਣ ਦਾ।
ਮੈਂ ਕਿਹਾ ਮੈਂ ਤਾਂ ਬਾਜ਼ਾਰ ਵਾਗੀ ਸੀ, ਕੀ ਆ ਮਗਰੋਂ ਚੱਲ ਗੱਲਾਂ ਬਾਤਾਂ ਕਰ ਹੀ ਲੈਂਦਾ ਅਗਲਾ।
ਕਿਹੜੀਆਂ ਗੱਲਾਂ ਬਾਤਾਂ ਦਾ ਟਾਈਮ ਲੱਗਿਆ ਵਿਚਾਰੇ ਨੂੰ, ਭਾਂਡੇ ਮਾਂਜ ਲਏ, ਉਹ ਅੰਦਰੋਂ ਰਸੋਈ ਸਾਫ਼ ਕਰਨ ਲੱਗ ਗਈ। ਕਹਿੰਦੀ ਫਿਰ ਮੰਮੀ ਹੋਰੀ ਆਉਣ ਵਾਲੀਆਂ ਨੇ, ਕਹਿੰਦੀ ਰੋਟੀ ਬਣਾਉਣੀ ਹੈਗੀ। ਉਹ ਤਾਂ ਆਪ ਤੁਹਾਡੇ ਮੂਹਰੇ ਪਾਣੀ ਭਰਦੀ ਹੈ ਵਿਚਾਰੀ।
ਆਏ ਅਸੀਂ ਵੀ ਜਾ ਆਈਆਂ ਬਾਜ਼ਾਰ ਭੈਣ ਜੀ। ਆ ਮੈਂ ਸੂਟ ਲਿਆਈ ਤੇਰੇ ਵਾਸਤੇ। ਭੈਣੇ, ਘਰ ਦੀ ਧੀ ਐ ਤੂੰ ਤਾਂ, ਸਾਡਾ ਕਰੇ ਨਾ ਕਰੇ, ਮੈਨੂੰ ਤਾਂ ਕਰਨਾ ਹੀ ਪੈਂਦਾ।
ਮੈਨੂੰ ਤਾਂ ਸਾਰਿਆਂ ਦੇ ਆਉਂਦਾ ਭਾਈ, ਇਹ ਤਾਂ ਤੁਹਾਡੇ ਮਨਾਂ 'ਚ ਹੀ ਫਰਕ ਨੇ, ਹੁਣ ਤਾਂ ਸਾਰੇ ਹੀ ਇੱਕੋ ਜਿਹੇ।
ਆ ਲੈ। ਪ੍ਰੀਤੀ ਕਹਿੰਦੀ ਵੀ ਆਹੀ ਸੋਹਣਾ ਲੱਗੂਗਾ ਭੂਆ ਦੇ, ਕਹਿੰਦੀ ਸੂਟ, ਕਹਿੰਦੀ ਆਹ ਲੈ ਲੈ।
ਚਲੋ ਸੋਹਣਾ ਵੀਰ ਸਿਉਨੇ ਦੀਆਂ ਤਾਰਾਂ ਨੇ, ਜਿਹੜਾ ਲਿਆਂਦਾ ਵਧੀਆ।
ਇਹ ਬਲਾਈ ਮਹਿੰਗਾ ਦਿੱਤਾ, ਇਹ ਮੋਟਾ ਹੈਗਾ ਸੂਟ ਸਰਦੀ ਚ ਪਾਉਣ ਵਾਲਾ।
ਹਾਂ, ਆ ਉਹਨਾਂ ਨੇ ਵੀ ਦਿੱਤਾ ਮੈਨੂੰ ਲਿਆ ਕੇ, ਮੈਨੂੰ ਵੀ ਬਾਜ਼ਾਰ ਲੈ ਕੇ ਆਈ, ਟਾਈਮ ਲੱਗ ਗਿਆ ਮੈਨੂੰ।
ਬਾਜ਼ਾਰ ਚ ਲੈ ਗਈਆਂ, ਕਹਿੰਦੀ ਚੱਲ ਤੈਨੂੰ ਸੂਟ ਦਵਾ ਲਿਆਈਏ। ਉਹਨਾਂ ਨੇ ਮੈਨੂੰ ਆਹ ਦਿੱਤਾ ਹੈਗਾ, ਕਹਿੰਦੀ ਆਪਦੇ ਮਨਪਸੰਦ ਦਾ ਲੈ ਲੈ।
ਮੋਰਾਂ ਜਿਹੇ ਵਾਲਾ ਸੂਟ ਦਿੱਤਾ, ਇਹਨੂੰ ਕਿਹੜਾ ਪਤਾ ਲੱਗਦਾ।
ਹਾਂ, ਕਹਿੰਦੀ ਆਪਦੇ ਮਨਪਸੰਦ ਦਾ ਲੈ ਲੈ, ਵਧੀਆ ਪਾਵੇਂਗੀ ਕਹਿੰਦੀ।
ਆਹੋ, ਆ ਮੋਰ ਜੇ ਸੋਹਣੇ ਲੱਗਣਗੇ ਪਾਏ ਮੋਰਾਂ ਵਾਲਾ।
ਮੈਨੂੰ ਤਾਂ ਵਧੀਆ ਹੀ ਲੈ ਕੇ ਦਿੱਤਾ ਭਾਈ, ਆਪਦੇ ਪਸੰਦ ਦੇ ਲਿਆਈਆਂ, ਨਾਲ ਲੈ ਗਈਆਂ ਜਦੋਂ।
ਫੇਰ ਮਾੜੇ ਦੇਖ ਤਾਂ ਲੈਂਦੀ ਆਪਦੇ ਪਸੰਦ ਦਾ ਲਹਿੰਗਾ, ਮੋਰਾਂ ਵਾਲਾ ਪਾਇਆ ਤੇਰੇ ਸੋਹਣਾ ਲੱਗੂ ਉਮਰ ਦੇ ਹਿਸਾਬ ਨਾਲ।
ਚੱਲ ਕੋਈ ਨੀ, ਕੀ ਕਹਿੰਦਾ ਹੈਗਾ, ਸੋਹਣਾ ਲੱਗੂਗਾ, ਕਿਤੇ ਵਿਆਹ ਸ਼ਾਦੀ ਚ ਪਾਇਆ ਜਾਂਦਾ ਹੈਗਾ।
ਚੱਲ ਕੋਈ ਨੀ।
ਹਾਂ,
ਆ ਫਾ ਆ ਤੇਰੀ ਭੂਆ ਦਾ ਸੂਟ ਹੈ ਪ੍ਰੀਤੀ।
ਵਧੀਆ ਹੈਗਾ।
ਆ ਗਏ ਭੂਆ ਜੀ?
ਹਾਂ, ਆ ਗਈ ਪੁੱਤ।
ਠੀਕ ਸੀਗੇ ਚਾਚੇ ਕੇ ਸਾਰੇ ਭੂਆ ਜੀ?
ਹਾਂ ਹਾਂ, ਸਾਰੇ ਪੁੱਤ ਵਧੀਆ ਸੀ।
ਜਿਆਦੇ ਮੋਹ ਆਉਂਦਾ ਤੂੰ ਆਪ ਹੀ ਗਿਆ ਨਾ ਚਾਚੇ ਕੇ।
ਹੂੰ, ਚਲੋ ਵਧੀਆ। ਉਹ ਪੁੱਛ ਲਿਆ ਮੰਮੀ ਮੈਂ ਤਾਂ, ਤੁਸੀਂ ਤਾਂ ਮੇਰੀ ਹਰ ਇੱਕ ਗੱਲ ਨਾਲ ਹੀ ਐਂ ਕਰਦੇ
ਨਾ ਮੈਂ ਕਿਹਾ ਕੀ ਆ, ਜਿਆਦੇ ਆਉਂਦਾ ਹੋਣਾ, ਤੂੰ ਵਗ ਜਾ ਤੇਰੀ ਭੂਆ ਨਾਲ ਦੁਬਾਰੇ ਗੇੜਾ ਕੱਢਿਆ।
ਫਿਰ ਕੀ, ਕਿੱਡੀ ਕੁ ਗੱਲ ਹੈ ਜੇ ਪੁੱਛ ਲਿਆ, ਕਿੱਡੀ ਕੁ ਗੱਲ ਹੈ ਫਿਰ ਜੇ ਪੁੱਛ ਲਿਆ।
ਐਂ ਕਰਦੇ ਨੇ ਭੂਆ ਜੀ ਬਸ। ਮੈਨੂੰ ਤਾਂ ਭੂਆ ਜੀ ਬੋਲਣ ਦਾ ਹੁਕਮ ਨਹੀਂ।
ਨਾ ਬਈ, ਮੈਨੂੰ ਤਾਂ ਲੱਗਦਾ ਮੈਨੂੰ ਦੇਖ ਕੇ ਐਂ ਜੇ ਕਰਨ ਲੱਗ ਜਾਂਦੀ ਹੈ ਫਿਰ ਇਹ ਤਾਂ।
ਨਹੀਂ ਨਹੀਂ, ਤੁਹਾਡਾ ਤਾਂ ਬਥੇਰਾ ਕਰਦੇ ਭੂਆ ਜੀ, ਐਵੇਂ ਮੈਂ ਕਹਿਦਾ, ਉਹ ਤਾਂ ਚੱਲ ਮੈਨੂੰ ਲੱਗ ਜਾਂਦੇ ਨੇ ਊਂ ਕਰਨ, ਤੁਹਾਡਾ ਤਾਂ ਬਥੇਰਾ ਕਰਦੇ ਆ।
ਚੱਲ ਛੱਡ ਪਰੇ, ਆ ਤੇਰੀ ਭੂਆ ਵਾਸਤੇ ਸੂਟ ਲਿਆਂਦਾ ਇੱਕ ਪ੍ਰੀਤ।
ਦੇਖਿਆ ਸੋਹਣਾ ਭਾਬੀ।
ਆਹ ਲੈ ਕੇ ਦਿੱਤਾ ਮੰਮੀ?
ਹਾਂ, ਇਹਨੂੰ ਕੀ ਹੋਇਆ, ਮਹਿੰਗਾ ਸੂਟ ਹੈਗਾ ਮੋਟਾ ਪਾਉਣ ਵਾਲਾ।
ਪਾਈ ਵੀ ਹਰੇਕ ਫਿਰਦਾ, ਪਰ ਸਾਡੀ ਕੰਮ ਵਾਲੀ ਦੇ ਵੀ ਇਸੇ ਦੇ ਨਾਲ ਦਾ ਹੀ ਪਾਇਆ ਹੋਇਆ ਜਮਾਂ ਹੀ, ਜਿਹੜੀ ਕੰਮ ਕਰਦੀ ਹੈ।
ਮੰਮੀ ਮਾੜਾ ਜਿਹਾ ਤਾਂ ਭੂਆ, ਮੰਮੀ ਮਾੜਾ ਜਿਹਾ ਤਾਂ ਭੂਆ ਪੰਜ ਸਾਲਾਂ ਬਾਅਦ ਆਈ ਸੀ, ਚੱਜ ਦਾ ਲਿਆ ਦਿੰਦੇ।
ਚੱਜ ਦਾ ਹੀ ਆ, ਹਜ਼ਾਰ ਰੁਪਏ ਦਾ ਸੂਟ ਆ, ਇਦੋਂ ਚੱਜ ਦਾ ਭੂਆ ਨੂੰ ਕੀ ਲਿਆ ਦਿੰਦੀ।
ਤੂੰ ਤਾਂ ਜਣਾ ਖਣਾ ਹੀ ਪਾਈ ਫਿਰਦਾ ਹੈ। ਆ ਉਹਨਾਂ ਨੇ ਦਿੱਤਾ ਪੁੱਤ।
ਅੱਛਾ, ਚਾਚੇ ਕਿਆ ਨਹੀਂ?
ਹਾਂ
ਇਹ ਤਾਂ ਬਾਲਾ ਸੋਹਣਾ ਭੂਆ ਜੀ। ਭੂਆ ਜੀ, ਆ ਤਾਂ ਤੁਸੀਂ ਆਉਣ ਜਾਣ ਵਾਸਤੇ ਸੰਭਾਲਿਓ, ਕੋਈ ਵਿਆਹ ਸ਼ਾਦੀ ਆ ਜਾਂਦੀ ਹੈ।
ਹਾਂ, ਆਉਣ ਜਾਂ ਉਹ ਐਂ ਲੈ ਕੇ ਦਿੱਤਾ, ਕਹਿੰਦੀ ਚੱਲ ਵੀ ਕਦੇ ਪਾਇਆ ਜਾਂਦਾ ਵਿਆਹ ਸ਼ਾਦੀ ਤੇ।
ਹੂੰ, ਆਹ ਘਰੇ ਪਾ ਲਿਆ ਕਰਿਓ, ਚੱਲ ਹੋਰ ਕੀ ਹੈ ਫਿਰ ਹੁਣ।
ਚਲੋ ਆ ਵਧੀਆ ਭਾਈ ਜਿਹੜੇ ਲਿਆ ਤੇ।
ਤੇ ਆਹ ਵਿਆਹ ਸ਼ਾਦੀ ਵਾਸਤੇ ਰੱਖ ਲਿਓ ਤੁਸੀਂ, ਹਨਾ, ਫਿੱਕਾ ਜਿਹਾ ਰੰਗ ਹੈ, ਸੋਹਣਾ ਵਿਆਹ ਸ਼ਾਦੀ ਵਾਲਾ।
ਹਾਂ, ਨਾ ਸੋਹਣਾ ਰੰਗ ਲਿਆਂਦਾ, ਆਪ ਹੀ ਦੇਖ ਕੇ ਮੈਂ ਤਾਂ।
ਹਾਂਜੀ, ਬਹੁਤ ਸੋਹਣਾ ਦਿੱਤਾ ਚਾਚੇ ਨੇ ਲਿਆਂਦਾ।
ਫੇਰ ਐਂ ਕਰੋ ਜਸ਼ਨ, ਤੇਰੇ ਪੇਕਿਆਂ ਨੇ ਤੈਨੂੰ ਸੂਟ ਦਿੱਤਾ ਹੋਣਾ ਬਾਹਲਾ ਸੋਹਣਾ, ਉਹ ਤੂੰ ਭੂਆ ਨੂੰ ਦੇ ਦੇ ਤੇਰੀ ਨੂੰ, ਇਹ ਮੈਂ ਸਮਾ ਕੇ ਪਾ ਲੂੰ ਭਾਈ ਜੇ ਤੁਹਾਡੇ ਪਸੰਦ ਨਹੀਂ ਤਾਂ।
ਹਾਂ,
ਮੈਂ ਤਾਂ ਸੋਹਣਾ ਕਰਕੇ ਲਿਆਈ ਆ।
ਕਿਉਂ ਮੈਂ ਅਗਲੀ ਕੀ ਨਾਲ ਲਿਆਉਂਦੀ ਹੈਗੀ, ਕਿਉਂ ਮੈਂ ਇਹਦੇ ਪੇਕਿਆਂ ਵਾਲੇ ਲਿਜਾਊਂਗੀ, ਜਿਹੋ ਜਿਹਾ ਹੈਗਾ ਵਧੀਆ ਠੀਕ ਹੈ, ਨਾ ਪਾਉ ਕੰਮ ਵਾਲੀ ਨੂੰ ਦੇ ਦੂੰ, ਐਵੇਂ ਤਾਂ ਬੇਅਰਥਾ ਜਾਂਦਾ ਨੀ।
ਨਹੀਂ ਭੂਆ ਜੀ, ਐਂ ਕਰ ਲਾਂਗੇ, ਜਿਹੜੇ ਮੇਰੀ ਮੰਮੀ ਮੈਨੂੰ ਬਾਹਲੇ ਸੋਹਣੇ ਲਿਆ ਕੇ ਦਿੰਦੀ ਐ, ਇਹੋ ਜਿਹੀ ਲਿਆਉਂਦੀ ਹੁੰਦੀ ਹੈ ਮੇਰੇ ਵਾਸਤੇ, ਉਹੋ ਜਿਹੀ ਸੋਨੂੰ ਲਿਆ ਤਾਂ ਉਹਨਾਂ ਚੋਂ ਦੇ ਦੂੰਗੀ ਮੈਂ ਸੋਨੂੰ ਇੱਕ।
ਕਾਹਨੂੰ ਪੁੱਤ, ਕਾਹਨੂੰ ਦੇਣਾ ਹੈ?
ਨਹੀਂ, ਮੈਂ ਲਿਆ ਸੋਨੂੰ ਉਹਨਾਂ ਚੋਂ ਦੇ ਦੂੰ, ਇਹ ਮੈਨੂੰ ਬਹੁਤ ਸੋਹਣੇ ਲਿਆ ਕੇ ਦਿੰਦੀ ਐ।
ਨਾ ਨਾ, ਕੋਈ ਨੀ, ਨਹੀਂ ਨਹੀਂ, ਕੋਈ ਨੀ,
ਲਿਓ ਭੂਆ ਜੀ ਮੇਰਾ। ਭੂਆ ਜੀ ਚਲੋ ਆ ਜਾਓ, ਇੱਥੇ ਤਾਂ ਹੀ ਰਹੂਗਾ, ਤੁਸੀਂ ਰੋਟੀ ਖਾ ਲਓ।
ਅੰਦਰ ਰੱਖ ਦੇ।
ਆ ਜਾਓ ਭੂਆ ਜੀ ਅੰਦਰ, ਮੈਂ ਤੁਹਾਨੂੰ ਰੋਟੀ।
ਕਿਹੜੀਆਂ ਰੋਟੀਆਂ ਤਾਂ ਮੇਰੇ ਗਲ ਚੜਾਤੀਆਂ ਭਾਈ, ਕਾਹਦਾ ਆ ਗਈ ਮੈਂ।
ਕੋਈ ਨਾ, ਐ ਨਾ ਕਰੋ, ਆ ਜਾਓ। ਇਹ ਤਾਂ ਨਾਲੇ ਭੂਆ ਜੀ ਖਾਏ ਆਈਆਂ, ਤੁਸੀਂ ਭੁੱਖੇ ਮਰੇ ਨਾ ਪਿੱਛੇ, ਆ ਜਾਓ, ਤੁਸੀਂ ਰੋਟੀ ਖਾ ਲਓ।
ਉਹ ਤਾਂ ਮੈਨੂੰ ਉਹਨਾਂ ਨੇ ਚਾਹ ਪਾਣੀ ਪਿਆਤਾ ਸੀ, ਰੋਟੀ ਖਾਣ ਨੂੰ ਤਾਂ ਮੇਰਾ ਚਿੱਤ ਜਿਹਾ ਵੀ ਨਹੀਂ ਮੰਨਦਾ।
ਨਾਲੇ ਨਾਲੇ ਐਂ ਕਹਿੰਦੀ ਆ, ਜਿਹੜੀਆਂ ਗੱਲਾਂ ਬਾਤਾਂ ਰਹਿ ਗਈਆਂ ਅੰਦਰ ਜਾ ਕੇ ਕਰ ਲਓ ਰਸੋਈ 'ਚ।
ਅਸੀਂ ਕੋਈ ਗੱਲ ਨਹੀਂ ਕੀਤੀ ਹੈਗੀ, ਫਿਰ ਨਾ ਛੱਡ ਕੇ ਜਾਂਦੀ ਭਾਈ, ਤੂੰ ਨਾਲ ਲੈ ਜਾਂਦੀ, ਜਿੱਥੇ ਪ੍ਰੀਤੀ ਨੂੰ ਲੈ ਗਈ ਸੀ ਇਹਨੂੰ ਲੈ ਜਾਂਦੀ ਹਨਾ, ਜਿੱਥੇ ਪ੍ਰੀਤੀ ਨੂੰ ਲੈ ਸੀ ਤੂੰ ਇਹਨੂੰ ਵੀ ਲੈ ਜਾਂਦੀ ਨਾਲ, ਹੈਂ, ਨਾ ਤੇਰੇ ਮਨ 'ਚ ਸ਼ੱਕ ਨਾ ਜਾਂਦਾ ਕੋਈ, ਮੈਂ ਤਾਂ ਉਧਰ ਵਗ ਜਾਂਦੀ।
ਆ ਜਾ ਭੂਆ ਜੀ, ਮੰਮੀ ਦਾ ਤਾਂ ਸੁਭਾਅ ਹੀ ਹੈ, ਗੁੱਸਾ ਨਾ ਕਰੋ। ਆ ਜਾ, ਕੋਈ ਨਾ ਭੂਆ ਜੀ, ਰੋਟੀ।
ਕੋਈ ਨੀ ਭੂਆ, ਤੁਸੀਂ ਰੋਟੀ ਖਾ ਲਓ, ਮੰਮੀ ਦਾ ਤਾਂ ਸੁਭਾਅ ਹੀ ਐਵੇਂ ਆ।
ਇਹ ਮੈਂ ਤਾਂ ਉਧਰ ਜਾ ਕੇ ਖਾ ਆਉਂਦੀ ਦੋ ਬੁਰਕੀਆਂ।
ਨਹੀਂ ਨਹੀਂ, ਕੋਈ ਨੀ ਭੂਆ, ਤੁਸੀਂ ਖਾ ਲਓ ਰੋਟੀ।
ਤਾਂਹੀਓ ਤਾਂ ਮੈਂ ਤੈਨੂੰ ਆਖਿਆ ਸੀ ਵੀ ਇਹਨੂੰ ਨਾ ਲੈ ਕੇ ਆਉਂਦੀ।
ਵੀਰੇ, ਮੇਰੇ ਤਾਂ ਬਾਕੀ ਬੁਰਕੀ ਫਸ ਜਾਂਦੇ, ਮੇਰੇ ਤੋਂ ਕਿਹੜੀਆਂ ਰੋਟੀਆਂ ਲੱਗਦੀਆਂ ਨੇ ਮੇਰੇ।
ਨਹੀਂ ਭੂਆ, ਮੰਮੀ ਤਾਂ ਹੀ ਬੋਲੀ ਜਾਂਦੀ, ਤੁਸੀਂ ਖਾ ਲਓ ਰੋਟੀ।
ਤਾਂਹੀ ਮੈਂ ਤੈਨੂੰ ਕਿਹਾ ਸੀ ਪ੍ਰੀਤੀ ਵੀ ਇਹ ਤੋਂ ਕਰਾਉਣਾ ਕੀ ਹੈ, ਨਾਲੇ ਤਾਂ ਉਹਦੇ ਨਾਲ ਗੱਲਾਂ ਬਾਤਾਂ ਦੁੱਖ ਸੁੱਖ ਕਰਿਆ ਇਹਨਾਂ ਨੇ, ਖਬਰੇ ਕੀ ਕੀ ਕਿਹਾ ਹੋਣਾ ਉਹਨੇ ਵੀ ਤੇ ਇਹਨੇ ਵੀ। ਕਹਿੰਦੀ ਹੋ ਗਈ ਇਹ ਤਾਂ ਚੱਜ ਦੀ ਨਹੀਂ, ਇਹ ਤਾਂ ਮੈਨੂੰ ਘਰੇ ਨਹੀਂ ਵੜਨ ਦਿੰਦੀ, ਸੌ ਮੇਰੀਆਂ ਗੱਲਾਂ ਕਰੀਆਂ, ਇਹ ਜਿਹੀ ਨੂੰ ਤਾਂ ਲੈ ਕੇ ਨਾ ਆਵੇ ਨਾਲ, ਹੁਣ ਨਾ ਲੈ ਕੇ ਆਈ।
ਨਹੀਂ, ਹੁਣ ਨਹੀਂ ਲੈ ਕੇ ਆਉਂਦੀ ਮੰਮੀ, ਹੁਣ ਤਾਂ ਬਸ ਮੇਰੀ ਮਜਬੂਰੀ ਸੀ, ਮੈਂ ਤਾਂ ਲੈ ਆਈ ਇਹਨੂੰ, ਹੁਣ ਨਹੀਂ ਲਿਆਉਂਦੀ ਤੂੰ ਮੁੜ ਕੇ।
ਹਾਂ ਚੱਲ ਆ ਜਾ, ਆਪਾਂ ਗੇੜਾ ਕੱਢ ਆਉਣੇ ਆ ਆਉਂਦਿਆਂ ਨੂੰ।
ਏਦਾਂ।
ਜਸ਼ਨ, ਆ ਭਾਂਡੇ ਲੈ ਜਾ ਪੁੱਤ, ਰੋਟੀ ਖਾ ਲਈ।
ਹਾਂਜੀ ਭੂਆ ਜੀ। ਹਾਂਜੀ, ਆ ਗਈ।
ਬਹੁਤ ਸਵਾਦ ਸੀ, ਸਾਰਾ ਨੂਣ ਮਿਰਚ ਵਧੀਆ ਸੀ ਇਹਦੇ ਚ, ਬੜੀ ਵਧੀਆ ਘੈਂਟ ਬਣਾਈ ਸੀ ਸਬਜ਼ੀ।
ਭੂਆ ਜੀ, ਤੁਸੀਂ ਤਾਂ ਕਹਿਤਾ, ਮੇਰੀ ਮੰਮੀ ਤਾਂ ਸਾਰਾ ਦਿਨ ਮੈਨੂੰ ਗੋਚਾ ਕਰਦੀ ਹੈ।
ਉਹ ਤਾਂ ਸਾਰਾ ਦਿਨ ਬਸ ਤੈਨੂੰ ਪਤਾ ਹੀ ਆ ਉਹਦੇ ਨਗੋਚਾਂ ਦਾ ਤਾਂ।
ਕਦੇ ਨਹੀਂ ਇਹਨੇ ਐਂ ਕਿਹਾ ਮੈਨੂੰ ਵੀ ਪੁੱਤ ਵਧੀਆ ਬਣ ਗਿਆ, ਬੱਚੇ ਨੂੰ ਹੌਸਲਾ ਹੀ ਹੁੰਦਾ।
ਆਹੀ ਜੇ ਸ਼ਾਬਾਸ਼ ਦੇ ਦੇ ਹੈਂ, ਉਹੀ ਹੌਸਲੇ ਨਾਲ ਕੰਮ ਮੂਹਰੇ ਭੱਜ ਭੱਜ ਕੇ ਕਰੇ,
ਨਾ ਨਾ, ਕਦੇ ਨਹੀਂ ਕਿਹਾ ਭੂਆ ਜੀ। ਨਾਲੇ ਸਾਰਾ ਦਿਨ ਲੱਗੀ ਰਹਿੰਦੀ ਹੈ, ਨਾਲੇ ਕਹਿੰਦੀ ਹੈ ਵੀ ਆਹ ਡਾਕਟਰ ਪਾਣੀ ਬਣਾਤਾ, ਐਂ ਕਰਤਾ ਵਾਗਾ।
ਕਹਿੰਦੇ ਇਹੀ ਭੱਜ ਭੱਜ ਕੇ ਕੰਮ ਕਰੇ ਜੇ ਵਧੀਆ ਕਹੇ ਤੈਨੂੰ।
ਤਾਂਹੀਓ ਬੱਚੇ ਦੀ ਮੱਤ ਮਾਰੀ ਜਾਂਦੀ ਹੈ ਭੂਆ ਜੀ, ਨਹੀਂ ਅਗਲਾ ਹੌਸਲੇ 'ਚ ਨਾ ਰਹੇ ਵੀ ਕੀ ਗੱਲ ਆ, ਦੋ ਸ਼ਬਦ ਹੀ ਨੇ ਮਿੱਠੇ ਜੇ ਮਾਂ ਪਿਓ ਕਹਦੇ ਹਨਾ।
ਹਾਂ, ਤਾਂ ਹੀ ਤਾਂ ਕਹਿੰਦੇ ਆ, ਉਹੀ ਤਾਂ ਹੈ, ਪਿਆਰ ਨਾਲ ਕਹਿ ਦੇ।
ਬਸ ਇਹੀ ਹੈ। ਹਾਂਜੀ, ਬਸ ਇਹੀ ਕਰਦਾ ਭੂਆ ਜੀ। ਤਾਂ ਮੈਂ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਨਾ ਗੁੱਸਾ ਨਾ ਕਰੋ, ਜਦੋਂ ਮੈਂ ਕੱਟਦੀ ਆ ਫਿਰ ਭੂਆ ਜੀ ਤੁਸੀਂ ਤਾਂ ਬਿੰਦ ਆਏ ਹੋ ਹਨਾ।
ਹਾਂ, ਚਲੋ ਪੁੱਤ, ਕਾਹਦਾ ਗੁੱਸਾ ਕਰਾਂਗੇ, ਘੰਟਾ ਘੜੀ ਆਇਆਂਗੇ, ਕੰਮ ਆਇਆ ਜਾਂਦਾ ਪਤਾ ਨਹੀਂ ਨਾ ਆਪ ਤੋਂ ਆਪਦੇ ਕੰਮਾਂ ਚੋਂ ਤਾਂ ਆਪਾਂ ਤੋਂ ਉਹੀ ਨਹੀਂ ਨਿਕਲਿਆ ਜਾਂਦਾ ਘਰੋਂ।
ਹਾਂਜੀ, ਇਹ ਭੂਆ ਜੀ ਸੁਭਾਅ ਹੀ ਹੁੰਦਾ, ਨਿਕਲਿਆ ਨਹੀਂ ਜਾਂਦਾ। ਹਾਂਜੀ, ਇਹ ਨਾ ਭੂਆ ਜੀ ਸੁਭਾਅ ਹੀ ਹੁੰਦਾ ਬੰਦੇ ਦਾ ਹਨਾ, ਬਸ ਜਿਹੇ ਜਿਹਾ ਮਤਾ ਹੁੰਦਾ ਗਾ ਫਿਰ ਉਹੀ ਚੱਲੂਗਾ।
ਹਾਂ, ਇਹ ਤਾਂ ਹੈ, ਉਹੀ ਤਾਂ ਹੈ। ਲੈ ਪੁੱਤ, ਫਿਰ ਮੈਂ ਵੀ ਜਾਣਾ ਏ।
ਹਾਂਜੀ।
ਹਾਂ ਮੰਮੀ।
ਪ੍ਰੀਤੀ, ਇਹਦੇ ਵਿੱਚ ਹੀ ਮੈਂ ਤੇਰੇ ਸੂਟ ਦੇ ਪੈਸੇ ਪਾਤੇ, ਹੁਣ ਤੇਰੀ ਭੂਆ ਦੇ ਸਾਹਮਣੇ ਕਿਵੇਂ ਦੇਊਂਗੀ?
ਅੱਛਾ। ਹੂੰ ਹੂੰ।
ਤੇ ਆਹ ਲੈ ਫਿਰ, ਜਾਣੋਗੇ ਨਾ ਤੁਸੀਂ?
ਹਾਂ ਮੰਮੀ, ਜਾਂਦੇ ਹਾਂ ਹੁਣ ਤਾਂ, ਫਿਰ ਸਵੇਰਾ ਹੋ ਜੂ ਸਾਨੂੰ।
ਠੀਕ ਹੈ, ਹਾਂ ਇਹਦੇ ਵਿੱਚ ਹੀ ਪੈਸੇ ਨੇ।
ਠੀਕ ਹੈ।
ਦੀਦੀ ਨੂੰ ਤਾਂ ਅੱਛਾ ਪੈਸੇ ਵੀ ਦਿੱਤੇ।
ਹਾਂ
ਮੰਮੀ, ਊਂ ਤੁਸੀਂ ਮੇਰੇ ਨਾਲ ਮਗਰੋਂ ਲੜੋਗੇ ਤਾਂ ਮੈਨੂੰ ਪਤਾ ਹੈਗਾ ਵੀ ਮੈਨੂੰ ਬੋਲਣ ਦਾ ਹੁਕਮ ਨਹੀਂ ਇਸ ਘਰ 'ਚ, ਪਰ ਊਂ ਤੁਸੀਂ ਭੂਆ ਨਾਲ ਐਂ ਕਰਦੇ ਵਧੀਆ ਨਹੀਂ ਲੱਗਦੇ।
ਐਂ ਕੀ ਕਰਤਾ ਪੁੱਤ ਮੈਂ ਤੇਰੀ ਭੂਆ ਨਾਲ?
ਮੰਮੀ, ਕੀ ਕੀਤਾ, ਡੇਢ ਸੌ ਵਾਲਾ ਸੂਟ ਕੋਈ ਵੀ ਨਹੀਂ ਪਾਉਂਦਾ, ਸਭ ਦੇ ਜਣੇ ਖਣੇ ਦੇ ਪਾਇਆ ਹੋਇਆ ਉਹ ਵੀ ਘਰੇ, ਤੁਸੀਂ ਆਪਦੀ ਕੁੜੀ ਨੂੰ ਦਿੱਤਾ ਇਹ ਜਿਹਾ ਹੈ।
ਉਹਦੇ ਵੀ ਪੇਕੇ ਨੇ ਇਹ, ਜੇ ਆਪਣੀ ਪ੍ਰੀਤੀ ਦੀ ਸੋਭਾ ਹੈ ਵੀ ਇਹਦੇ ਪੇਕਿਆਂ ਨੇ ਦਿੱਤਾ ਮੰਮੀ, ਉਹਦੇ ਵੀ ਉੱਥੇ ਪੇਕੇ ਹੀ ਵੱਜਦੇ ਉਹਦੇ ਸਹੁਰੇ ਵੀ, ਉਹ ਵੀ ਐਂ ਕਹਿਣਗੇ ਵੀ ਪੇਕਿਆਂ ਨੇ ਦਿੱਤਾ।
ਲਿਆ ਤਾਂ ਦਿੱਤਾ ਪੁੱਤ ਉਹਨੂੰ ਸੂਟ ਬਰੋਬਰ।
ਲਿਆ ਤਾਂ ਦਿੱਤਾ ਮੰਮੀ, ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਹੈ, ਦੇਖੋ ਫਿਰ ਨਹੀਂ ਮੈਂ ਤੁਹਾਡੇ ਪੁੱਤ ਨੂੰ ਕਹੂੰਗੀ, ਫਿਰ ਕਹੂੰਗੀ ਉਂਗਲਾਂ ਲਾਤੀਆਂ। ਉਹਨੂੰ ਭੂਆ ਨੂੰ ਪੰਜ ਸੌ ਰੁਪਏ ਦੇ ਦਿਓ।
ਚੱਲ ਦੇ ਦੂੰਗੀ।
ਜਿਹੋ ਜਿਹਾ ਉਹਦਾ ਸੂਟ ਨਹੀਂ ਚੱਜਦਾ, ਉਹਨੂੰ ਪੰਜ ਸੌ ਰੁਪਏ ਦੇ ਦਿਓ, ਦਰਸੀਸਾਂ ਨਹੀਂ ਲਈਦੀਆਂ ਹੁੰਦੀਆਂ ਕੁੜੀਆਂ।
ਚੱਲ ਦੇ ਦੂੰਗੀ ਫਿਰ, ਕੋਈ ਨਹੀਂ, ਦੇ ਦੇ
ਚਲੋ ਆ ਜਾਓ।
ਹਾਂ, ਉਹਨੂੰ ਪੰਜ ਸੌ ਰੁਪਏ ਦੇ ਦਿਓ।
ਦੇ ਦੂੰਗੀ, ਦੇ ਦੂੰਗੀ, ਦੇ ਦੇ।
ਉਹ ਹੌਂਕਾ ਲਊਗੀ ਮੰਮੀ।
ਹਾਂ ਨਾ, ਚੱਲ ਕੋਈ ਨਹੀਂ, ਦੇ ਦੇ।
ਹਾਂ, ਪਤਾ ਦਰਸੀਸਾਂ ਨਹੀਂ ਲੈਂਦੇ ਹੁੰਦੇ ਕੁੜੀਆਂ ਤੋਂ, ਆਈ ਨਹੀਂ ਹੁੰਦਾ, ਉਹ ਨਣਦ ਹੈ ਤੇ ਇਹ ਧੀ ਹੈ।
ਠੀਕ ਹੈ, ਚੰਗਾ। ਹੁਣ ਆਈ ਜਿੱਦੇ ਰਾਜਵੀਰ ਨੂੰ ਲਿਆਈ, ਮੇਰੇ ਤਾਂ ਮਨ ਜਿਹਾ ਖੁਸ਼ ਨਹੀਂ ਹੋਇਆਗਾ, ਉਹ ਆਏ ਨਹੀਂ ਨਾ ਹੈਗੇ, ਮੇਰੇ ਤਾਂ ਐਂ ਜਿਹਾ ਲੱਗਿਆ ਵੀ ਕਿਉਂ ਨਹੀਂ ਆਏ, ਤੇ ਨਾਲੇ ਲਿਆਈ ਮੇਰੇ ਦੋਤੇ ਨੂੰ।
ਨਾ ਕੋਈ ਨਾ ਮੰਮੀ, ਹੁਣ ਤਾਂ ਇਕੱਠੇ ਆਵਾਂਗੇ।
ਅੱਠ ਕੁ ਦਿਨਾਂ ਤੱਕ ਹੀ ਆ ਜਾ, ਐਤਵਾਰ ਨੂੰ ਆ ਜਾਓ, ਐਤਵਾਰ ਦੀ ਤਾਂ ਛੁੱਟੀ ਹੁੰਦੀ ਆ।
ਹਾਂ ਹਾਂ, ਹੁਣ ਤਾਂ ਆ ਜਾਂਗੇ ਅਸੀਂ।
ਹਾਂ ਬਸ ਐਤਵਾਰ ਨੂੰ ਆ ਜਿਓ।
ਨਾ ਠੀਕ ਹੈ, ਆ ਜਾ।
ਚੰਗਾ ਵੀ ਫਿਰ ਪੁੱਤ।
ਭੂਆ ਜੀ ਤੁਸੀਂ ਵੀ ਆ ਜਾਓ ਚੰਗਾ।
ਕੋਈ ਨਾ, ਆਵਾਂਗੇ ਪੁੱਤ, ਮਾਰਾਂਗੇ।
ਹਾਂ, ਤੁਸੀਂ ਵੀ ਆ ਜਾਓ ਕੋਈ ਨਾ, ਸੋਨੂੰ ਵੀ ਕਹਿਣੇ ਆ ਅਸੀਂ ਇੱਕੋ ਜਿਹੇ ਹੁੰਦੇ ਨੇ।
ਚੰਗਾ, ਸਤਿ ਸ੍ਰੀ ਅਕਾਲ।
ਚੰਗਾ ਠੀਕ ਹੈ,
ਤੇ ਆਹ ਪੰਜ ਸੌ ਰੁਪਈਆ ਭੈਣ ਜੀ, ਲੈ ਲਈ ਕੁਛ, ਚੰਗਾ।
ਕੋਈ ਨਾ, ਠੀਕ।
ਫੋਨ ਫਾਨ ਕਰ ਲਿਆ ਕਰੋ ਭੂਆ ਜੀ ਤੁਸੀਂ ਵੀ।
ਕੋਈ ਨੀ, ਕੋਈ ਨੀ, ਕਰ ਲਿਆ ਕਰਾਂਗੇ ਪੁੱਤ।
ਹਾਂਜੀ,
ਐਂ ਕਹਿੰਦੀ ਸੀ ਮੈਂ ਤਾਂ ਜਸ਼ਨ, ਤੇਰੀ ਭੂਆ ਨੂੰ ਤੂੰ ਛੱਡ ਹੀ ਹੁੰਦੀ।
ਕੋਈ ਨਾ ਮੰਮੀ, ਛੱਡ ਆਉਂਦੀ।